ਮਹਿਕਪ੍ਰੀਤ ਕੌਰ ਦਾ ਮਾਮਲਾ ਆਖਿਰਕਾਰ ਕੀ ਹੈ? ਕਿ ਵਾਕਈ ਹੀ ਇਸ ਇਨਫਲੂਐਂਸਰ ਕੁੜੀ ਨੇ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਅਕਸਰ ਹੀ ਵਲੌਗ ਬਣਾਉਂਦੀ ਹੁੰਦੀ ਹੈ, ਹਰੇਕ ਪਲੇਟਫਾਰਮ ਦੇ ਉੱਪਰ ਆਪਣੇ ਘਰ ਦੀਆਂ ਗੱਲਾਂ ਜਾਂ ਫਿਰ ਬੀਤੀਆਂ ਗੱਲਾਂ ਨੂੰ ਦੱਸਦੀ ਹੁੰਦੀ ਹੈ ਤੇ ਨਾਲ ਹੀ ਆਰਟ ਨੂੰ ਲੈ ਕੇ ਵੀ ਉਹ, ਮੇਕਅਪ ਨੂੰ ਲੈ ਕੇ ਵੀ ਉਹ ਕਈ ਤਰ੍ਹਾਂ ਦੀਆਂ ਵੀਡੀਓਜ਼ ਪਾਉਂਦੀ ਹੈ, ਕਿ ਵਾਕਈ ਹੀ ਮਹਿਕਪ੍ਰੀਤ ਨਾਮ ਦੀ ਇਸ ਕੁੜੀ ਦੇ ਵੱਲੋਂ ਆਪਣੇ ਪਿਤਾ ਨੂੰ ਮਾਰ ਦਿੱਤਾ ਗਿਆ? ਕਿ ਵਾਕਈ ਹੀ ਇਹ ਕੁੜੀ ਆਪਣੇ ਦਾਦਾ ਜੀ ਨੂੰ ਧਮਕੀਆਂ ਦੇ ਰਹੀ ਹੈ? ਇੱਕ ਕੁੜੀ ਜਿਸ ਦੇ ਵੱਲੋਂ ਚਾਲੀ ਸੈਕਿੰਡ ਦੀ ਸਟੋਰੀ ਪਾਈ ਜਾਂਦੀ ਹੈ ਆਪਣੇ ਪਿਤਾ ਦੇ ਮਰਨ ਤੋਂ ਬਾਅਦ, ਜਿਸ ਦੇ ਵਿੱਚ ਉਸਨੇ ਇਹ ਵੀ ਦੱਸਿਆ ਕਿ ਮੈਂ ਆਪਣੇ ਪਿਤਾ ਜੀ ਨੂੰ ਯਾਦ ਕਰ ਰਹੀ ਹਾਂ, ਪਰ ਨਾਲ ਹੀ ਲਿਖਿਆ ਗਿਆ ਕਿ ਮੇਰੇ ਪਿਓ ਨੂੰ ਮੇਰੇ ਦਾਦੇ ਨੇ ਮਾਰ ਦਿੱਤਾ ਹੈ। ਹਾਲਾਂਕਿ ਇੱਥੇ ਦਾਦੇ ਨੂੰ ਕੁੱਤਾ ਕਹਿ ਕੇ ਸੰਬੋਧਨ ਕਰਦੇ ਹੋਏ ਲਿਖਿਆ ਗਿਆ, ਕਿਹਾ ਗਿਆ ਕਿ ਜੇਕਰ ਕਿਸੇ ਨੂੰ ਵੀ ਉਸ ਦੇ ਬਾਰੇ ਕੁਝ ਪਤਾ ਹੈ ਤਾਂ ਮੈਨੂੰ ਉਸ ਦੀ ਜਾਣਕਾਰੀ ਦਿਵੋ। ਇਹ ਸਾਰਾ ਮਾਮਲਾ ਕੀ ਹੈ? ਮਰਿਆ ਘਰ ਦੇ ਵਿੱਚ ਪਿਓ ਹੈ, ਇਲਜ਼ਾਮ ਕੁੜੀ ਦੇ ਉੱਪਰ ਲੱਗ ਰਹੇ ਨੇ, ਕੁੜੀ ਕਹਿ ਰਹੀ ਹੈ ਮੇਰੇ ਦਾਦੇ ਨੇ ਗੋਲੀ ਮਾਰੀ ਹੈ ਪਿਓ ਨੂੰ। ਇਹ ਸਾਰਾ ਮਾਮਲਾ ਉਲਝਿਆ ਹੋਇਆ ਸੀ, ਪਰ ਜਦੋਂ ਅਸੀਂ ਅਖਬਾਰਾਂ ਦੀਆਂ ਖਬਰਾਂ ਤੇ ਜਾਂਦੇ ਹਾਂ, ਉਸ ਦੇ ਵਿੱਚੋਂ ਸਾਨੂੰ ਪਤਾ ਲੱਗਦਾ ਹੈ ਕਿ ਆਖਿਰਕਾਰ ਇਹ ਸਾਰਾ ਮਾਮਲਾ ਕੀ ਸੀ, ਸੋਸ਼ਲ ਮੀਡੀਆ ਤੇ ਚੱਲ ਰਹੀਆਂ ਟੈਗਲਾਈਨਸ ਅਤੇ ਹੈਡਲਾਈਨਸ ਦੀ ਸੱਚਾਈ ਕੀ ਹੈ, ਮਹਿਕਪ੍ਰੀਤ ਦਾ ਇਸ ਪੂਰੇ ਮਾਮਲੇ ਦੇ ਵਿੱਚ ਕਿੰਨਾ ਕੁ ਹੱਥ ਹੈ। ਇਹ ਸਾਰੀਆਂ ਗੱਲਾਂ ਦਾ ਖੁਲਾਸਾ ਹੋਇਆ ਹੈ। ਕੁਝ ਗੱਲਾਂ ਸਾਹਮਣੇ ਆਈਆਂ ਨੇ, ਪਰ ਕੁਝ ਗੱਲਾਂ ਹਾਲੇ ਵੀ ਹਨੇਰੇ ਦੇ ਵਿੱਚ ਹੀ ਨੇ, ਕਿਉਂਕਿ ਉਹ ਕੁੜੀ ਹੀ ਜਵਾਬ ਦੇ ਸਕਦੀ ਹੈ ਕਿ ਆਖਿਰਕਾਰ ਇਹ ਸਭ ਕੁਝ ਉਹਦੇ ਉੱਪਰ ਤੋਹਮਤਾਂ ਕਿਉਂ ਲੱਗ ਰਹੀਆਂ ਨੇ। ਦਰਅਸਲ ਹੋਇਆ ਇੰਜ ਹੈ ਕਿ ਇੱਕ ਕੁੜੀ ਜੋ ਕਿ ਮਹਿਕਪ੍ਰੀਤ ਨਾਮ ਤੋਂ ਵਲੌਗਸ ਬਣਾਉਂਦੀ ਹੈ, ਬੀਤੇ ਕੁਝ ਸਮਾਂ ਪਹਿਲਾਂ ਉਹ ਇੱਕ ਮੁੰਡੇ ਦੇ ਨਾਲ ਭੱਜ ਗਈ ਸੀ। ਸਗੋਂ ਮੁੰਡੇ ਦੇ ਨਾਲ ਜਦੋਂ ਉਹ ਭੱਜਦੀ ਹੈ, ਉੱਥੋਂ ਵਾਪਸ ਆ ਕੇ ਵੀ ਉਹ ਵਲੌਗ ਪਾਉਂਦੀ ਹੈ, ਲੋਕਾਂ ਨੂੰ ਦੱਸਦੀ ਹੈ ਕਿ ਮੈਂ ਇੰਜ ਵਾਪਸ ਆ ਗਈ, ਪਰ ਉਹਨਾਂ ਦਿਨਾਂ ਦੇ ਵਿੱਚ ਉਸ ਦੇ ਨਾਲ ਜੋ ਕੁਝ ਵੀ ਹੋਇਆ ਉਹਨੇ ਸਾਰਾ ਕੁਝ ਬਿਆਨ ਕੀਤਾ। ਲਵਪ੍ਰੀਤ ਨਾਮ ਦਾ ਸ਼ਾਇਦ ਉਹ ਮੁੰਡਾ ਸੀ ਜਿਹਦੇ ਨਾਲ ਉਹ ਭੱਜੀ ਸੀ, ਹਰਿਆਣੇ ਦਾ ਰਹਿਣ ਵਾਲਾ ਸੀ, ਪਰ ਉੱਥੇ ਜਾ ਕੇ ਉਸ ਮੁੰਡੇ ਦੇ ਨਾਲ, ਉਹਦੇ ਪਰਿਵਾਰ ਦੇ ਨਾਲ ਮਹਿਕ ਦੀ ਨਹੀਂ ਬਣੀ। ਬਹੁਤ ਹੀ ਛੋਟੀ ਜਿਹੀ ਉਮਰ, ਸਕੂਲ ਟਾਈਮ ਦੇ ਵਿੱਚ ਹੀ ਇਹ ਕੁੜੀ ਭੱਜ ਨਿਕਲਦੀ ਹੈ ਅਤੇ ਉਸ ਤੋਂ ਬਾਅਦ ਉੱਥੇ ਦੇ ਹਾਲਾਤ ਵਿਗੜਨ ਤੋਂ ਬਾਅਦ ਮੁੰਡੇ ਦੀ ਮਾਂ ਇਸ ਨੂੰ ਪੁਲਿਸ ਵਾਲਿਆਂ ਦੇ ਕੋਲ ਲੈ ਕੇ ਜਾਂਦੀ ਹੈ ਤੇ ਕਿਹਾ ਜਾ ਰਿਹਾ ਕਿ ਉੱਥੇ ਹੀ ਜੇਲ੍ਹ ਦੇ ਵਿੱਚ ਵੀ ਚਾਰ ਦਿਨ ਰਹੀ। ਕੋਈ ਲੈਣ ਨਹੀਂ ਆ ਰਿਹਾ ਸੀਗਾ ਪੰਜਾਬ ਪੁਲਿਸ ਦੇ ਵੱਲੋਂ, ਇਸ ਕਰਕੇ ਉੱਥੇ ਇਸ ਨੂੰ ਰੱਖਿਆ ਗਿਆ। ਪਰ ਇਸ ਕੁੜੀ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਹੋਏ ਦੱਸਿਆ ਸੀ ਕਿ ਮੈਨੂੰ ਉੱਥੇ ਬੜੇ ਵਧੀਆ ਤਰੀਕੇ ਨਾਲ ਟਰੀਟ ਕੀਤਾ ਗਿਆ, ਟੀਚਰ ਸਾਨੂੰ ਸਮਝਾਉਂਦੇ ਹੁੰਦੇ ਸੀ। ਹੋਰ ਵੀ ਉੱਥੇ ਕਈ ਕੁੜੀਆਂ ਇਹੋ ਜਿਹੀਆਂ ਸੀ ਜੋ ਕਿ ਮੁੰਡਿਆਂ ਦੇ ਪਿੱਛੇ, ਮੁੰਡਿਆਂ ਦੇ ਚੱਕਰਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਰਹੀਆਂ ਸੀ ਤੇ ਉੱਥੇ ਉਹਨਾਂ ਨੂੰ ਸਮਝਾਇਆ ਬੁਝਾਇਆ ਜਾਂਦਾ ਸੀ। ਮਹਿਕ ਦੇ ਵੱਲੋਂ ਵੀ ਕੁੜੀਆਂ ਨੂੰ ਸਮਝਾਇਆ ਜਾਂਦਾ ਸੀ ਕਿ ਮੁੰਡਿਆਂ ਦੇ ਚੱਕਰਾਂ ਦੇ ਵਿੱਚ ਨਾ ਪਵੋ ਅਤੇ ਕਦੇ ਵੀ ਗਲਤੀ ਦੇ ਨਾਲ ਇਹੋ ਜਿਹਾ ਕੋਈ ਸਟੈਪ ਨਾ ਚੱਕਿਓ। ਇਹ ਗੱਲਾਂ ਮਹਿਕ ਦੇ ਵੱਲੋਂ ਆਪਣੀ ਇੰਟਰਵਿਊਜ਼ ਦੇ ਦੌਰਾਨ ਵੀ ਕਹੀਆਂ ਗਈਆਂ ਸੀ ਕਿ ਇੰਟਰਵਿਊ ਹੋਈ ਸੀ ਉਹਦੀ, ਦੋਹਾਂ ਪਾਸੇ ਤੋਂ ਹਾਲਾਂਕਿ ਗਾਲਾਂ ਹੀ ਕੱਢੀਆਂ ਜਾ ਰਹੀਆਂ ਸੀ ਉਸ ਕੁੜੀ ਨੂੰ ਉਸ ਮੌਕੇ ਤੇ ਵੀ। ਅਤੇ ਉਸ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਇਹ ਕੁੜੀ ਆਪਣਾ ਉਹ ਗੱਲਬਾਤ ਵੀ ਦੱਸਦੀ ਹੈ ਕਿ ਜਦੋਂ ਮੈਂ ਘਰ ਪਹੁੰਚੀ ਤਾਂ ਮੇਰੇ ਮਾਪਿਓ ਨੇ ਮੈਨੂੰ ਸਪੋਰਟ ਕੀਤਾ ਸੀ, ਮੇਰੇ ਪਿਤਾ ਹੀ ਸੀ ਜਿਨ੍ਹਾਂ ਦੇ ਵੱਲੋਂ ਸਭ ਤੋਂ ਵੱਧ ਮੈਨੂੰ ਸਮਝਿਆ ਗਿਆ ਸ਼ਾਇਦ, ਕਿਉਂਕਿ ਇੰਨਾ ਵੱਡਾ ਕਾਰਾ ਹੋਇਆ, ਕੁੜੀ ਘਰ ਤੋਂ ਭੱਜ ਗਈ, ਪਰ ਜਦੋਂ ਉਹ ਵਾਪਸ ਆਈ ਹੈ ਤਾਂ ਪਿਓ ਨੇ ਇੱਕ ਥੱਪੜ ਤੱਕ ਨਹੀਂ ਮਾਰਿਆ। ਕੁੜੀ ਆਪਣੇ ਮੂੰਹੋਂ ਦੱਸਦੀ ਹੈ, ਮਹਿਕ ਨੇ ਦੱਸਿਆ ਕਿ ਮੇਰੇ ਪਿਤਾ ਜੀ ਨੇ ਘੁੱਟ ਕੇ ਮੈਨੂੰ ਗਲ ਨਾਲ ਲਾ ਲਿਆ। ਕੁੜੀ ਉਸ ਸਮੇਂ ਆਪਣੇ ਪਿੰਡ ਅਵਾਨ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਪਿਤਾ ਨੇ ਸਮਝਾਇਆ ਕਿ ਪਿੰਡ ਆਪਾਂ ਵਾਪਸ ਜਾਵਾਂਗੇ, ਜੇ ਤੈਨੂੰ ਨਾ ਠੀਕ ਲੱਗਿਆ ਆਪਾਂ ਘਰ ਵੇਚ ਦਾਂਗੇ, ਆਪਾਂ ਪਿੰਡ ਨਹੀਂ ਰਹਾਂਗੇ, ਆਪਾਂ ਘਰ ਤੋਂ ਦੂਰ ਚਲੇ ਜਾਵਾਂਗੇ। ਇੰਨਾ ਪਿਆਰ ਕਰਨ ਵਾਲਾ ਪਿਤਾ ਜੋ ਕਿ ਆਪਣੀ ਧੀ ਦੀਆਂ ਗਲਤੀਆਂ ਨੂੰ ਸਮਝ ਵੀ ਰਿਹਾ ਸੀ ਅਤੇ ਉਹਨੂੰ ਸਮਝਾ ਵੀ ਰਿਹਾ ਸੀ। ਇਹ ਸਭ ਕੁਝ ਹੋਣ ਤੋਂ ਬਾਅਦ ਪਿਤਾ ਨੇ ਆਪਣੀ ਧੀ ਦੀ ਐਡਮਿਸ਼ਨ ਵੀ ਕਰਵਾ ਦਿੱਤੀ ਸੀ, ਉਸ ਤੋਂ ਫੋਨ ਲੈ ਕੇ ਦਿੱਤਾ, ਐਕਟਿਵਾ ਦੀ ਚਾਬੀ ਦੇ ਦਿੱਤੀ ਮਾਂ ਦੇ ਵੱਲੋਂ। ਸਾਰਾ ਪਰਿਵਾਰ ਇਹੀ ਚਾਹ ਰਿਹਾ ਸੀ ਕਿ ਇਹ ਕੁੜੀ ਕਿਸੇ ਤਰ੍ਹਾਂ ਸਹੀ ਟਰੈਕ ਤੇ ਆ ਜਾਵੇ, ਗਲਤ ਕੰਮਾਂ ਦੇ ਵਿੱਚ ਨਾ ਪਵੇ। ਉਹਨੂੰ ਸਮਝਾਇਆ ਗਿਆ ਕਿ ਤੈਨੂੰ ਜ਼ਿੰਦਗੀ ਨੇ ਇੱਕ ਬਹੁਤ ਵੱਡਾ ਸਬਕ ਦਿੱਤਾ ਹੈ, ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਤੇ ਹੁਣ ਤੂੰ ਸਹੀ ਰਾਹ ਤੇ ਚੱਲ। ਇਸ ਕੁੜੀ ਨੂੰ ਸਭ ਤੋਂ ਵੱਡਾ ਸਪੋਰਟ ਮਿਲਿਆ ਸੀ ਉਸਦੇ ਮਾਪਿਓ ਦਾ, ਪਰ ਕੀ ਇਹ ਸਪੋਰਟ ਕੀਤਾ ਜਾਣਾ ਉਸ ਪਿਓ ਦਾ? ਇਹੀ ਕਾਰਨ ਹੈ ਕਿ ਮਹਿਕਪ੍ਰੀਤ ਦੇ ਪਿਤਾ ਦੀ ਜਾਨ ਮਹਿਕ ਨੇ ਲੈ ਲਈ। ਸੋਸ਼ਲ ਮੀਡੀਆ ਤੇ ਇਹ ਖਬਰ ਆਮ ਹੀ ਚੱਲ ਰਹੀ ਹੈ ਕਿ ਪਿਤਾ ਨੇ ਇੰਨੀ ਜ਼ਿਆਦਾ ਸਪੋਰਟ ਕੀਤੀ ਧੀ ਦੀ ਕਿ ਅਣਖੀ ਦਾਦੇ ਨੂੰ ਇਹ ਸਭ ਬਰਦਾਸ਼ਤ ਨਹੀਂ ਹੋਇਆ। ਉਹਨਾਂ ਦੇ ਦਾਦਾ ਜੀ ਅਕਸਰ ਹੀ ਕਹਿੰਦੇ ਸੀ ਕਿ ਆਪਣੀ ਧੀ ਨੂੰ ਸਮਝਾ, ਕਿਉਂਕਿ ਹੁਣ ਉਸਨੇ ਦੂਸਰੀ ਵਾਰ ਘਰ ਤੋਂ ਭੱਜ ਕੇ ਵਿਆਹ ਕਰਵਾਇਆ, ਇਹ ਕਿਹਾ ਜਾ ਰਿਹਾ ਹੈ। ਹੁਣ ਇਹ ਨਹੀਂ ਪਤਾ ਕਿ ਘਰਦਿਆਂ ਨੇ ਖੁਦ ਤੋਰੀ ਆ ਉਸ ਮੁੰਡੇ ਦੇ ਨਾਲ ਕੁੜੀ ਜਾਂ ਫਿਰ ਵਾਕਈ ਹੀ ਮਹਿਕਪ੍ਰੀਤ ਭੱਜੀ ਹੈ। ਭੱਜਣ ਦਾ ਕਾਰਨ ਲੋਕਾਂ ਦੇ ਵੱਲੋਂ ਇਹ ਲਿਖਿਆ ਜਾ ਰਿਹਾ ਹੈ ਕਿ ਮੁੰਡਾ ਕਿਸੇ ਹੋਰ ਜਾਤ ਦਾ ਹੈ, ਕੁੜੀ ਕਿਸੇ ਹੋਰ ਜਾਤ ਦੀ ਹੈ ਤੇ ਇਹ ਭੱਜੇ ਹੋਣੇ ਨੇ। ਅਤੇ ਵਿਆਹ ਦੀ ਗੱਲ ਕੁੜੀ ਆਖਦੀ ਹੈ ਕਿ ਮੈਨੂੰ ਤੋਰਿਆ ਗਿਆ, ਹੱਥਾਂ ਦੇ ਵਿੱਚ ਉਸਨੇ ਚੂੜਾ ਪਾਇਆ ਹੋਇਆ। ਵਿਆਹ ਤੋਂ ਬਾਅਦ ਦੇ ਉਹ ਵਲੌਗਸ ਬਣਾ ਰਹੀ ਹੈ, ਦੱਸ ਰਹੀ ਹੈ ਕਿ ਮੈਂ ਕਿਹੋ ਜਿਹੀ ਜ਼ਿੰਦਗੀ ਜੀ ਰਹੀ ਹਾਂ। ਇਹਨਾਂ ਗੱਲਾਂ ਤੋਂ ਕਿਹਾ ਜਾ ਰਿਹਾ ਹੈ ਕਿ ਉਸ ਦਾ ਵਿਆਹ ਕਿਤੇ ਨਾ ਕਿਤੇ ਕਿਸੇ ਦੀ ਸਹਿਮਤੀ ਨਾਲ ਵੀ ਹੋਇਆ ਹੋ ਸਕਦਾ। ਪਰ ਹੁਣ ਜਦੋਂ ਆਪਾਂ ਇਹ ਦੇਖਦੇ ਹਾਂ ਕਿ ਇੱਕ ਕੁੜੀ ਜਿਸ ਦੇ ਪਿਤਾ ਦੀ ਜਾਨ ਗਈ ਹੋਵੇ ਅਤੇ ਉਸ ਮਗਰੋਂ ਵੀ ਉਹ ਵਲੌਗਸ ਬਣਾ ਰਹੀ ਹੋਵੇ, ਕਿ ਵਾਕਈ ਹੀ ਇਹ ਵਲੌਗ ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਉਹਨੇ ਬਣਾਏ ਨੇ। ਇੰਨੇ ਗਮ ਅਤੇ ਦੁੱਖ ਦੇ ਵਿੱਚ ਡੁੱਬਿਆ ਹੋਵੇ ਬੰਦਾ, ਇੰਨਾ ਚਾਹਣ ਵਾਲਾ, ਇੰਨਾ ਸਮਝਣ ਵਾਲਾ, ਇੰਨਾ ਪਿਆਰ ਕਰਨ ਵਾਲਾ ਪਿਤਾ ਦਾ ਸਾਇਆ ਰੱਬ ਦੇ ਬਰਾਬਰ ਹੁੰਦਾ, ਜਦੋਂ ਉਹ ਉੱਠ ਜਾਏ ਕਿ ਉਸ ਤੋਂ ਬਾਅਦ ਵੀ ਇਸ ਕੁੜੀ ਨੇ ਵਲੌਗ ਬਣਾਏ ਨੇ ਜਾਂ ਫਿਰ ਉਹ ਪਹਿਲਾਂ ਤੋਂ ਹੀ ਬਣਾ ਕੇ ਅਪਲੋਡ ਕੀਤੇ ਹੋਏ ਸੀ, ਸ਼ਡਿਊਲ ਲਗਾਏ ਸੀ ਅਤੇ ਫਿਰ ਇਹ ਸਾਰਾ ਕੁਝ ਹੋ ਗਿਆ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਕੁੜੀ ਨੂੰ ਸਾਹਮਣੇ ਆ ਕੇ ਦੇਣੇ ਪੈਣੇ ਨੇ। ਇਸ ਸਮੇਂ ਲੋਕ ਉਹਨਾਂ ਦੇ ਵਲੌਗਸ, ਉਹਨਾਂ ਦੇ ਨਾਲ ਦੇ ਮੁੰਡੇ ਕੁੜੀਆਂ ਦੇ ਵਲੌਗਸ ਇਹੀ ਸੋਚ ਕੇ ਦੇਖ ਰਹੇ ਨੇ ਕਿ ਉਹ ਜਵਾਬ ਦੇਊਗੀ ਕਿ ਆਖਿਰਕਾਰ ਹੋਇਆ ਕੀ ਹੈ, ਉਹ ਕਿਉਂ ਨਹੀਂ ਗਈ ਆਪਣੇ ਪਿਤਾ ਦੇ ਕੋਲ, ਉਹ ਕਿਉਂ ਨਹੀਂ ਪਹੁੰਚੀ ਆਪਣੀ ਮਾਂ ਦੇ ਕੋਲ, ਉਹ ਕਿਉਂ ਆਪਣੇ ਮਾਂ-ਪਿਓ ਦਾ ਦੁੱਖ ਨਹੀਂ ਸਮਝ ਸਕੀ, ਉਸਨੇ ਕਿਉਂ ਇਹੋ ਜਿਹੀਆਂ ਹਰਕਤਾਂ ਕੀਤੀਆਂ ਕਿ ਉਹ ਵਾਕਈ ਹੀ ਆਪਣੇ ਪਿਤਾ ਦੇ ਫੁੱਲਾਂ ਤੱਕ ਵੀ ਨਹੀਂ ਪਹੁੰਚੀ, ਕਿ ਵਾਕਈ ਹੀ ਉਸਨੇ ਆਪਣੇ ਪਿਤਾ ਨੂੰ ਆਖਰੀ ਵਾਰ ਦੇਖਿਆ ਤੱਕ ਨਹੀਂ। ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ ਨੇ। ਜਾਂ ਫਿਰ ਇਸ ਦੇ ਪਿੱਛੇ ਦਾ ਕਾਰਨ ਇਹ ਮੰਨੀਏ ਕਿ ਉਹਨੂੰ ਆਪਣੀ ਜਾਨ ਦਾ ਖਤਰਾ ਮਹਿਸੂਸ ਹੋ ਰਿਹਾ ਹੈ ਪਿੰਡ ਦੇ ਵਿੱਚ।
ਹੁਣ ਜਦੋਂ ਆਪਾਂ ਅਖਬਾਰ ਦੀ ਗੱਲ ਕਰਦੇ ਹਾਂ ਤਾਂ ਅਖਬਾਰ ਦੇ ਵਿੱਚ ਸਿੱਧੀ ਸਾਦੀ ਇਹ ਗੱਲ ਲਿਖੀ ਹੋਈ ਹੈ ਕਿ ਦੀਵਾਲੀ ਵਾਲੀ ਰਾਤ ਨੂੰ ਇੱਕ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਦੋਹਾਂ ਸਮੂਹਾਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ। ਇੱਕ ਸਮੂਹ ਦੇ ਵਿੱਚ ਤੁਸੀਂ ਮਹਿਕ ਦੇ ਪਿਤਾ ਲਾ ਲਓ, ਦੂਸਰੇ ਪਾਸੇ ਮਹਿਕ ਦੇ ਦਾਦਾ ਜੀ ਲਗਾ ਲਓ। ਹੁਣ ਮਹਿਕ ਦੇ ਪਿਤਾ ਦੇ ਨਾਲ ਉਹਨਾਂ ਦਾ ਸਾਡੂ ਵੀ ਆਇਆ ਹੋਇਆ ਸੀ, ਯਾਨੀ ਕਿ ਮਹਿਕਪ੍ਰੀਤ ਦੇ ਮਾਸੜ ਜੀ ਕਹੇ ਜਾ ਰਹੇ ਨੇ ਉਹ, ਜਿਨ੍ਹਾਂ ਦੇ ਗੋਲੀ ਵੀ ਲੱਗੀ ਹੈ। ਦੋ ਬੰਦਿਆਂ ਦੇ ਗੋਲੀ ਲੱਗੀ ਹੈ, ਜਿਸ ਦੇ ਵਿੱਚ ਮਹਿਕ ਦੇ ਪਿਤਾ ਅਤੇ ਮਾਸੜ ਕਿਹਾ ਜਾ ਰਿਹਾ, ਉਹ ਦੋਵਾਂ ਨੂੰ ਗੋਲੀ ਲੱਗੀ। ਤਿੰਨ ਤੋਂ ਚਾਰ ਗੋਲੀਆਂ ਮਹਿਕ ਦੇ ਪਿਤਾ ਨੂੰ ਲੱਗੀਆਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਦਮ ਤੋੜ ਦਿੱਤਾ। ਹਾਲਾਂਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਸੀ। ਮਹਿਕ ਦੇ ਨਾਨਾ ਜੀ ਹੀ ਖੁਦ ਉਹਨਾਂ ਨੂੰ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਲੈ ਕੇ ਗਏ ਸੀ, ਪਰ ਉੱਥੇ ਕੋਈ ਐਂਬੂਲੈਂਸ ਨਹੀਂ ਮਿਲ ਮਿਲੀ ਉਹਨਾਂ ਨੂੰ। ਹਾਲਾਤ ਇਹੋ ਜਿਹੇ ਸੀ, ਆਵਾਮ ਪਿੰਡ ਤੋਂ ਉਹ ਲੈ ਕੇ ਤੁਰੇ ਸੀ ਅਤੇ ਫਿਰ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ। ਪਰ ਉਸ ਤੋਂ ਪਹਿਲਾਂ ਹੀ ਪਿਤਾ ਤਾਂ ਮੁੱਕ ਚੁੱਕੇ ਸੀ। ਇਹ ਪਹਿਲਾਂ ਹੀ ਖਬਰ ਸਾਹਮਣੇ ਆ ਗਈ ਸੀ ਕਿ ਇਹ ਪਿਤਾ ਨਹੀਂ ਰਿਹਾ, ਇੱਕ ਪਿਓ ਦੇ ਵੱਲੋਂ ਹੀ ਪੁੱਤ ਨੂੰ ਮਾਰ ਦਿੱਤਾ ਗਿਆ। ਇਹ ਗੱਲ ਸਾਹਮਣੇ ਆਈ ਸੀ। ਆਵਾਮ ਪਿੰਡ ਦੀ ਗੁਰੂ ਹਰਸਹਾਇ ਦੇ ਵਿੱਚ ਪੈਂਦਾ ਹੈ ਉਹ ਸਭ ਸਾਰੀ ਘਟਨਾ ਤੁਸੀਂ ਦੇਖ ਸਕਦੇ ਹੋ ਕਿਸੇ ਵੀ ਨਿਊਜ਼ਪੇਪਰ ਨੂੰ ਫਰੋਲ ਕੇ, ਕਿਸੇ ਵੀ ਵੈਬਸਾਈਟ ਤੇ ਜਾ ਕੇ ਉਹ ਖਬਰ ਇਸ ਸਮੇਂ ਵੀ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਣੀ। ਇਸ ਪੂਰੀ ਘਟਨਾ ਦੇ ਬਾਬਤ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਪਹਿਲਾਂ ਉਹ ਵੀਡੀਓ ਦੇਖਦੇ ਹਾਂ। ਹੁਣ ਕੀ ਕਾਰਨ ਰਿਹਾ ਹੋਵੇਗਾ ਕਿ ਇੱਕ ਪਿਤਾ ਦੇ ਵੱਲੋਂ ਆਪਣੇ ਪੁੱਤ ਨੂੰ ਮਾਰਿਆ ਗਿਆ? ਕੁਝ ਖਬਰਾਂ ਦੀ ਮੰਨੀਏ ਤਾਂ ਇਸ ਦੇ ਵਿੱਚ ਜ਼ਮੀਨੀ ਵਿਵਾਦ ਦੀ ਗੱਲ ਸਾਹਮਣੇ ਆਈ ਹੈ। ਦਰਅਸਲ ਮਹਿਕ ਦੇ ਇਸ ਤਰ੍ਹਾਂ ਭੱਜਣ ਤੋਂ ਬਾਅਦ ਹੀ ਕਿਹਾ ਜਾ ਰਿਹਾ ਕਿ ਘਰ ਦੇ ਹਾਲਾਤ ਵਿਗੜੇ ਸੀ। ਹੋ ਸਕਦਾ ਹੈ ਇਹੀ ਕਾਰਨ ਰਿਹਾ ਹੋਵੇ ਕਿ ਮਹਿਕਪ੍ਰੀਤ ਨੂੰ ਸੰਭਾਲਿਆ ਨਹੀਂ ਮਾਪਿਓ ਨੇ, ਪਿਓ ਨੇ, ਜਾਂ ਫਿਰ ਉਸ ਤਰੀਕੇ ਦੇ ਨਾਲ ਖਿੱਚ ਕੇ ਨਹੀਂ ਰੱਖਿਆ ਕਿ ਕੁੜੀ ਇਸ ਤਰ੍ਹਾਂ ਗਲਤ ਕੰਮ ਨਾ ਕਰਦੀ ਅਤੇ ਬਾਅਦ ਦੇ ਵਿੱਚ ਜਦੋਂ ਆਈ ਤਾਂ ਇਸ ਤਰ੍ਹਾਂ ਗਲ ਦੇ ਨਾਲ ਕਿਉਂ ਲਗਾ ਲਿਆ। ਕੁਝ ਲੋਕ ਇੱਥੇ ਸਹੀ ਕਹਿਣਗੇ, ਕਿਉਂਕਿ ਬੱਚਿਆਂ ਨੂੰ ਸਮਝਾਉਣ ਦਾ, ਮਨਾਉਣ ਦਾ ਤਰੀਕਾ ਹੀ ਹੁੰਦਾ ਹੈ ਕਿ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਜ਼ਿੰਦਗੀ ਦਾ ਮੌਕਾ ਦਿੱਤਾ ਜਾਵੇ, ਪਰ ਨਾਲ ਹੀ ਝਿੜਕਣਾ ਅਤੇ ਡਰਾ ਕੇ ਰੱਖਣਾ ਵੀ ਬੇਹੱਦ ਜ਼ਰੂਰੀ ਹੁੰਦਾ ਹੈ ਕਿ ਬੱਚਾ ਗਲਤ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ ਅਤੇ ਇਹੋ ਜਿਹਾ ਕਦਮ ਤਾਂ ਕਦੇ ਚੱਕੇ ਹੀ ਨਾ। ਤਾਂ ਖੈਰ, ਇੱਥੇ ਇਹ ਵੀ ਗੱਲ ਆ ਰਹੀ ਹੈ ਕਿ ਜ਼ਮੀਨੀ ਵਿਵਾਦ ਸੀ ਔਰ ਦਾਦਾ ਜੀ ਨੇ ਮੁੰਡੇ ਨੂੰ ਬੇਦਖਲ ਕਰ ਦਿੱਤਾ ਸੀ। ਥੋੜ੍ਹੀ ਬਹੁਤੀ ਜ਼ਮੀਨ ਦੇ ਕੇ ਕੁਝ ਕਿੱਲੇ ਦਿੱਤੇ ਸੀ ਇੱਕ ਅੱਧਾ, ਅਤੇ ਉਸ ਤੋਂ ਬਾਅਦ ਮੁੰਡੇ ਨੂੰ ਬੇਦਖਲ ਕੀਤਾ। ਪਰ ਦੀਵਾਲੀ ਦੀ ਰਾਤ ਨੂੰ ਲੜਾਈ ਝਗੜਾ ਹੁੰਦਾ, ਦੋਹਾਂ ਦੇ ਵੱਲੋਂ ਗਾਲੀ ਗਲੋਚ ਹੁੰਦਾ ਤੇ ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਗਈ ਹੈ। ਦੋਹਾਂ ਸਮੂਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਹਮਲਾ ਹੋਇਆ ਸੀ ਅਤੇ ਇਸ ਦੇ ਵਿੱਚ ਦਾਦੇ ਨੇ ਇਸ ਪਿਓ ਨੂੰ ਮਾਰ ਦਿੱਤਾ। ਇੱਕ ਪਿਓ ਦੇ ਵੱਲੋਂ ਆਪਣੇ ਪੁੱਤ ਨੂੰ ਮਾਰ ਮੁਕਾਇਆ ਗਿਆ ਅਤੇ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਪਿਤਾ ਹੁਣ ਤੱਕ ਫਰਾਰ ਦੱਸਿਆ ਜਾ ਰਿਹਾ ਹੈ। ਇਹ ਘਟਨਾ ਦੀਵਾਲੀ ਵਾਲੇ ਦਿਨ ਵਾਪਰੀ ਹੈ ਪਿੰਡ ਅਵਾਨ ਦੇ ਵਿੱਚ, ਜਿੱਥੇ ਗੋਲੀਬਾਰੀ ਦੀ ਘਟਨਾ ਹੋਈ ਅਤੇ ਦੋ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਰਿਪੋਰਟਾਂ ਦੇ ਅਨੁਸਾਰ ਗੁਰੂ ਹਰਸਹਾਇ ਪਿੰਡ ਨੇੜੇ ਅਵਾਮ ਦੇ ਵਿੱਚ ਪਰਿਵਾਰਿਕ ਝਗੜੇ ਦੇ ਕਾਰਨ ਇੱਕ ਸਮੂਹ ਨੇ ਦੂਜੇ ਸਮੂਹ ਤੇ ਗੋਲੀਬਾਰੀ ਕੀਤੀ। ਜ਼ਖਮੀਆਂ ਨੂੰ ਤੁਰੰਤ ਹੀ ਗੁਰੂ ਹਰਸਹਾਇ ਦੇ ਸੀ ਐਚ ਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰਾਂ ਨੇ ਉਹਨਾਂ ਦੀ ਨਾਜ਼ੁਕ ਹਾਲਤ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਹੈ।
ਜ਼ਖਮੀਆਂ ਦੀ ਪਛਾਣ ਲਵਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ, ਕਲਗਾ ਸਿੰਘ ਪੁੱਤਰ ਮੁਖਤਿਆਰ ਸਿੰਘ ਦੇ ਵਜੋਂ ਕੀਤੀ ਗਈ ਹੈ। ਰਿਸ਼ਤੇਦਾਰ ਦੱਸੇ ਜਾ ਰਹੇ ਨੇ ਇਹ ਆਪਸ ਦੇ ਵਿੱਚ। ਪੁਲਿਸ ਦੀ ਇੱਕ ਟੀਮ ਮੌਕੇ ਤੇ ਪਹੁੰਚਦੀ ਹੈ। ਡੀਐਸਪੀ ਰਾਜਵੀਰ ਸਿੰਘ ਅਤੇ ਸਟੇਸ਼ਨ ਹਾਊਸ ਅਫਸਰ ਬਲਜਿੰਦਰ ਸਿੰਘ ਬਾਜਵਾ ਨੇ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਤੋਂ ਜਾਣਕਾਰੀ ਇਕੱਠੀ ਕੀਤੀ ਹੈ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਡੂੰਘਾਈ ਦੇ ਨਾਲ ਕਰ ਰਹੀ ਹੈ।